ਹਾਂਜੀ ਮਿੱਤਰੋ, ਅੱਜ ਆਪਾਂ ਆਏ ਆ ਪਿੰਡ deepgarh, ਜ਼ਿਲ੍ਹਾ ਬਰਨਾਲਾ ਬਾਈ। ਲੋਕੇਸ਼ਨ ਚੈੱਕ ਕਰਾ ਦੇ। ਪਿੰਡ deepgarh ਤੋਂ ਜਿਹੜੀ ਸੜਕ ਬਧਾਤੇ ਨੂੰ ਜਾਂਦੀ ਆ ਬਾਈ, ਉਸ ਸੜਕ ਤੇ ਘਰ ਆ ਕੇ ਵੀਰਾਂ ਦੇ ਪੰਜ ਘਰ ਆ, ਪਹਿਲੇ ਨੰਬਰ ਵਾਲਾ ਘਰ ਆ। ਅੱਜ ਬਾਈ ਜੀ ਚਾਰੇ ਸੋਨਾਲੀਕਾ ਟਰੈਕਟਰ ਤੁਹਾਨੂੰ ਦਿਖਾਉਣੇ ਆ। ਤਿੰਨ ਸੋਨਾਲੀਕਾ ਸੱਤ ਸੌ ਪੰਜਾਹ ਗਏ, ਇੱਕ ਡੀ ਆਈ ਹੈਗਾ ਆ, ਦੋ ਆਰ ਐਕਸ ਹੈਗੇ, ਇੱਕ ਸੋਨਾਲੀਕਾ ਸੱਠ ਟਰੈਕਟਰ ਆ ਬਾਈ। ਸਾਰੇ ਟਰੈਕਟਰ ਐਨ ਸਾਫ਼ ਕੰਡੀਸ਼ਨ ਦੇ, ਪੂਰੀ ਵਧੀਆ ਹਾਲਤ ਦੇ ਆ। ਤੁਹਾਨੂੰ ਸਾਰੇ ਟਰੈਕਟਰਾਂ ਦੀ ਜਾਣਕਾਰੀ ਦੇਵਾਂਗੇ। ਮੋਬਾਈਲ ਨੰਬਰ ਹੈਗਾ ਵੀਰ ਦਾ ਪਚਾਨਵੇਂ ਨੌਂ ਦੋ ਤਿੰਨ ਜ਼ੀਰੋ ਇੱਕ ਇੱਕ ਅੱਠ, ਪਚਾਨਵੇਂ ਨੌਂ ਦੋ ਤਿੰਨ ਜ਼ੀਰੋ ਇੱਕ ਇੱਕ ਅੱਠ ਵੀਰ ਦਾ ਮੋਬਾਈਲ ਨੰਬਰ ਆ। ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਦੇ ਆ ਬਾਈ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਆ, ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਚੌਦਾਂ ਮਾਡਲ ਆ। ਕੰਡੀਸ਼ਨ ਚੈੱਕ ਕਰਾ ਦੇ ਭਰਾ, ਆ ਨੇੜੇ ਆ ਕੇ। ਟਰੈਕਟਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਨਾਲ ਦਾ ਰੰਗ ਪੇਂਟ ਆ। ਇੰਜਨ ਵਗੈਰਾ ਚੈੱਕ ਕਰਵਾ ਦੇ ਬਾਈ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਚੌਕੜੇ ਨਵਾਂ ਪਾਇਆ ਵਾ ਬਾਈ ਜੀ। ਅਪੋਲੋ ਕੰਪਨੀ ਦੇ ਟਾਇਰ ਆਗੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ। ਮਿਊਜ਼ਿਕ ਸਿਸਟਮ ਵਗੈਰਾ ਨਾਲ ਦੇਣਾ, ਵੱਡਾ ਮਿਊਜ਼ਿਕ ਸਿਸਟਮ, ਮਹਿੰਗਾ ਮਿਊਜ਼ਿਕ ਸਿਸਟਮ ਲੱਗਿਆ ਵਾ। ਫਾਈਬਰ ਹੁੱਡ ਲੱਗੀ ਵੀ ਆ। ਪੰਜਾਬ ਨੰਬਰ ਦਾ ਟਰੈਕਟਰ ਆ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ। ਸਾਰਾ ਟਰੈਕਟਰ ਸਾਫ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ। ਤੇ ਰੇਟ ਇਹਦੇ ਸਿਰਫ ਗੱਲ ਕਰੀਏ ਤਾਂ ਸਿਰਫ ਹੀ ਵੀਰ ਕਹਿੰਦਾ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਤੁਹਾਨੂੰ ਟਰੈਕਟਰ ਛੱਡ ਦੇਣਾ, ਤੇ ਮੌਕੇ ਤੇ ਹੋਰ ਵੀ ਮਾਨਤਾਨ ਵੀਰ ਕਹਿੰਦਾ ਆਪਾਂ ਕਰਾਂਗੇ, ਹਨਾ। ਤਿੰਨ ਪਚਾਸੀ ਰੇਟ ਹੈ ਇਹਦਾ। ਅੱਗੇ ਬਈ ਆਹ ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ। ਇਹ ਬਾਈ ਹੈਗਾ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਬ ਨੰਬਰ ਆ। ਇਹਦੀ ਕੰਡੀਸ਼ਨ ਚੈੱਕ ਕਰਾ ਪਹਿਲਾਂ ਤਾਂ, ਕਿੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਇਹ। ਕਿਤੋਂ ਕੋਈ ਰੰਗ ਪੇਂਟ ਨਹੀਂ ਹੋਇਆ ਵਾ, ਸਾਰਾ ਰੰਗ ਪੇਂਟ ਨਾਲ ਦਾ ਟਰੈਕਟਰ ਦੇ। ਚਾਰੇ ਚੌਕੜਾ ਨਵਾਂ ਬਾਈ ਜੀ ਇਹਦਾ ਵੀ ਐਮ ਆਰ ਐਫ ਕੰਪਨੀ ਦਾ, ਚੈੱਕ ਕਰਵਾ ਦੇ ਐਮ ਆਰ ਐਫ ਦੇ ਮਾਰ ਕੇ ਕਰਾਂ। ਇੰਜਨ ਗੇਅਰ ਤੁਹਾਨੂੰ ਸਾਰਾ ਚੈੱਕ ਕਰਵਾਉਣਾ ਬੈਕ ਸਾਈਡ ਤੋਂ ਬਾਈ, ਚੈੱਕ ਕਰਵਾ ਦਿਆ ਕਰਾਂ ਮਾੜਾ ਜਿਹਾ। ਮਿਊਜ਼ਿਕ ਸਿਸਟਮ ਇਹਦੇ ਵੀ ਹੈਵੀ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਬਾਈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਮਗਰਾੜਾਂ ਵਗੈਰਾ ਤੇ ਰੰਗ ਪੇਂਟ ਨਾਲ ਦਾ। ਐਮ ਆਰ ਐਫ ਕੰਪਨੀ ਦੇ ਚਾਰੋਂ ਟਾਇਰ ਆਗੇ। ਇੱਧਰ ਗਾਂਹ ਆ ਜਾ ਭਰਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਤੇ ਰੇਟ ਇਹਦਾ ਹੈਗਾ ਬਾਈ ਜੀ ਸਿਰਫ ਹੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਇਹਦੀ ਆ। ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ ਬਾਈ ਜੀ। ਹਾਂਜੀ ਮਿੱਤਰੋ, ਦੋ ਹਜ਼ਾਰ ਸੱਤ ਮਾਡਲ ਟਰੈਕਟਰ। ਜੇ ਤੁਸੀਂ ਰੇਟ ਦੀ ਗੱਲ ਕਰੋ ਤਾਂ ਰੇਟ ਇੰਨਾ ਜਾਇਜ਼ ਤੁਹਾਨੂੰ ਰੇਟ ਦੇ ਦੇਣਾ ਟਰੈਕਟਰ ਇਹ। ਤੁਹਾਨੂੰ ਇੰਨੇ ਘੱਟ ਰੇਟ 'ਚ ਇੰਨੇ ਵੱਡੇ ਮਾਡਲ ਵਾਲਾ ਟਰੈਕਟਰ ਤੁਹਾਨੂੰ ਨਹੀਂ ਮਿਲਣਾ ਬਾਈ। ਦੋ ਹਜ਼ਾਰ ਸੱਤ ਮਾਡਲ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ। ਅਗਲੇ ਟਾਇਰ ਤਾਂ ਬਾਈ ਨਾਲ ਦੇ ਟਾਇਰ ਆ ਜੀ ਟਰੈਕਟਰ ਦੇ, ਚਾਰੋਂ ਟਾਇਰ ਕੰਪਨੀ ਦੇ ਟਾਇਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਕੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਮੇਰੇ ਭਰਾ ਦਾ ਟਰੈਕਟਰ। ਗੁੱਡੀਅਰ ਕੰਪਨੀ ਦੇ ਪਿਛਲੇ ਟਾਇਰ ਆ ਬਾਈ ਜੀ, ਮਗਰੈੜਾਂ ਵਗੈਰਾ ਤੇ ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ। ਕੰਡੀਸ਼ਨ ਵਗੈਰਾ ਤੁਸੀਂ ਟਰੈਕਟਰ ਦੀ ਖੁਦ ਚੈੱਕ ਕਰਕੇ ਤੁਸੀਂ ਮੁੜ ਕੇ ਨਹੀਂ ਜਾਣਾ, ਸਾਰੇ ਸੋਨਾਲੀਕੇ ਤੁਸੀਂ ਲੈ ਕੇ ਹੀ ਮੁੜੋਗੇ ਬਾਈ। ਦੋ ਲੱਖ ਤੇ ਬਿਆਸੀ ਹਜ਼ਾਰ ਰੁਪਏ ਡਿਮਾਂਡ ਆ। ਮੌਕੇ ਤੇ ਪੂਰਾ ਵਧੀਆ ਵੀਰ ਕਹਿੰਦੇ ਆਪਾਂ ਮਾਨਤਾਨ ਕਰ ਦੇਣਾ, ਹੋਰ ਵੀ ਮਾਨਤਾਨ ਵੀਰ ਕਹਿੰਦੇ ਆਪਾਂ ਤੁਹਾਡਾ ਕਰਾਂਗੇ। ਦੋ ਲੱਖ ਬਿਆਸੀ ਹਜ਼ਾਰ ਤੁਹਾਨੂੰ ਸੋਨਾਲੀਕਾ ਸੱਠ ਮਿਲ ਜਾਣਾ। ਇੰਜਨ ਤੁਹਾਨੂੰ ਚੈੱਕ ਕਰਵਾਉਣਾ ਇਹਦਾ ਪਹਿਲਾਂ ਤਾਂ, ਸੀਲਾਂ ਵਗੈਰਾ ਬਿਲਕੁਲ ਨਾਲ ਦੀਆਂ ਹੀ ਆ।
ਚੈੱਕ ਕਰਾ ਦੇ ਮਿੱਤਰਾ, ਸਾਰਾ ਰੰਗ ਪੇਂਟ ਟਰੈਕਟਰ ਦੇ ਨਾਲ ਦਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ। ਬਾਹ ਕੇ ਚੈੱਕ ਕਰਕੇ ਆਪਦੀ ਤਸੱਲੀ ਤੇ ਤੁਸੀਂ ਟਰੈਕਟਰ ਲੈ ਕੇ ਜਾਣਾਗਾ ਮੇਰੇ ਭਰਾ। ਦੋ ਹਜ਼ਾਰ ਸੱਤ ਮਾਡਲ ਆ, ਪੰਜਾਬ ਨੰਬਰ ਆ। ਸਾਰੇ ਟਰੈਕਟਰ ਸੋਨਾਲੀਕੇ ਵੀਰ ਕੋਲੇ ਖੜੇ ਹੈਗੇ। ਚਾਰ ਸੋਨਾਲੀਕੇ, ਦੋ ਆਰ ਐਕਸ ਆ, ਇੱਕ ਡੀ ਆਈ ਸੱਤ ਸੌ ਪੰਜਾਹ, ਇੱਕ ਸੱਠ ਆ। ਪਚਾਨਵੇਂ ਨੌਂ ਦੋ ਤਿੰਨ ਜ਼ੀਰੋ ਇੱਕ ਇੱਕ ਅੱਠ, ਪਚਾਨਵੇਂ ਨੌਂ ਦੋ ਤਿੰਨ ਜ਼ੀਰੋ ਇੱਕ ਇੱਕ ਅੱਠ ਵੀਰ ਦਾ ਮੋਬਾਈਲ ਨੰਬਰ ਆ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਸਾਰੇ ਸੋਨਾਲੀਕੇ ਤੁਹਾਨੂੰ ਇੱਥੇ ਮਿਲ ਜਾਣੇ ਇੱਕੋ ਘਰੀ। ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ ਜੀ। ਧੰਨਵਾਦ ਜੀ। ਲਓ ਫੋਟੋ ਖਿੱਚੇ ਚੰਗੀ।